ਲੋਕਾਂ ਨੇ ਸਵਾਲ ਕੀਤੇ।
ਠੀਕ ਹੈ।
ਉਹਨਾਂ ਸਵਾਲਾਂ ਨੂੰ ਲੈ ਕੇ ਜਿਹੜੇ ਆਮ ਆਦਮੀ ਦੇ ਨਿਰਾਸ਼ ਆਗੂ ਸੀਗੇ, ਉਹਨਾਂ ਨੇ ਚੱਕ ਕੇ ਝੂਠੀਆਂ ਦਰਖਾਸਤਾਂ ਦਿੱਤੀਆਂ ਥਾਣਾ ਬਰੀ ਵਾਲੇ।
ਹੂੰ
ਉਹਨਾਂ ਦਰਖਾਸਤਾਂ ਤੇ ਜਿਹੜੇ ਐਸਐਚਓ ਬਰੀ ਵਾਲਾ ਹੈ, ਇਹਨਾਂ ਨੇ
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਬੀਤੇ ਇਲੈਕਸ਼ਨਾਂ ਦੌਰਾਨ ਪੁਲਿਸ ਵੱਲੋਂ ਸਿਆਸੀ ਕਠਪੁਤਲੀ ਬਣਦਿਆਂ ਮਜ਼ਦੂਰਾਂ ਤੇ ਪਰਚੇ ਕੀਤੇ ਰੱਦ ਕਰਾਉਣ ਲਈ ਜਥੇਬੰਦੀਆਂ ਵੱਲੋਂ ਥਾਣਾ ਬਰੀਵਾਲਾ ਦੇ ਅੱਗੇ ਦਿੱਤਾ ਗਿਆ ਰੋਸ ਧਰਨਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਥਾਣਾ ਮੰਡੀ ਬਰੀਵਾਲਾ ਵਿਖੇ ਇਸ ਇਲਾਕੇ ਦੀਆਂ ਮਜ਼ਦੂਰ ਜਥੇਬੰਦੀਆਂ ਵੱਲੋਂ ਇਲੈਕਸ਼ਨਾਂ ਦੌਰਾਨ ਸਿਆਸੀ ਕਠਪੁਤਲੀ ਬਣਦਿਆਂ ਪੁਲਿਸ ਵੱਲੋਂ ਕੀਤੇ ਝੂਠੇ ਪਰਚੇ ਰੱਦ ਕਰਾਉਣ ਲਈ ਥਾਣਾ ਬਰੀਵਾਲਾ ਅੱਗੇ ਵਿਖੇ ਅੱਜ ਮਿਲ ਕੇ ਧਰਨਾ ਦਿੱਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਇਸ ਮਸਲੇ ਨੂੰ ਸੁਲਝਾਉਣ ਦੀ ਮੰਗ ਕੀਤੀ ਗਈ। ਦੂਸਰੇ ਪਾਸੇ ਐਸਐਚਓ ਬਰੀਵਾਲਾ ਗੁਰਦੀਪ ਸਿੰਘ ਵੱਲੋਂ ਇਹ ਸਾਰੇ ਮਸਲੇ ਨੂੰ ਪੂਰੇ ਧਿਆਨ ਨਾਲ ਸੁਣਨ ਉਪਰੰਤ ਆਉਣ ਵਾਲੇ ਦਿਨਾਂ ਵਿੱਚ ਪੂਰੀ ਤਰ੍ਹਾਂ ਹਰ ਮਸਲੇ ਦਾ ਹੱਲ ਕਰਨ ਦਾ ਭਰੋਸਾ ਦਿੱਤਾ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਤੁਸੀਂ ਕਿਹਾ ਮੰਗਾਂ ਮੰਗੀਆਂ ਨੇ, ਇਹਦੇ ਮੁਤਾਬਕ ਅਸੀਂ ਜੋ ਵੀ ਬਣਦਾ ਸੀ ਉਹਦੇ ਮੁਤਾਬਕ ਅਸੀਂ ਸਰਟੀਫਿਕੇਟ ਤੇਰੀ ਕਰਾਵਾਂਗੇ। ਅਸੀਂ ਜਿੰਨੀ ਸਰਟੀਫਿਕੇਟ ਵੱਧ ਤੋਂ ਵੱਧ ਕਰਾਂਗੇ। ਕੋਈ ਗੱਲ ਨਹੀਂ, ਤੁਸੀਂ ਸਾਡੇ ਭਰਾ ਹੀ ਜੀ ਯਾਰ।
ਠੀਕ ਹੈ ਜੀ। ਬ੍ਰਦਰ, ਅੱਜ ਥਾਣਾ ਬਰੀਵਾਲਾ ਦੇ ਗੇਟ ਦੇ ਅੱਗੇ ਜਿਹੜਾ ਇਹ ਧਰਨਾ ਲਾਇਆ, ਇਹ ਕੀ ਮਕਸਦ ਕੀ ਆ?
ਇਹ ਜੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਉਹਨਾਂ ਚੋਣਾਂ ਦੇ ਵਿੱਚ ਹਰ ਇੱਕ ਨੇ ਆਪਣੋ ਆਪਣੀਆਂ ਚੋਣਾਂ ਮੰਗਣ ਲਈ ਗਏ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਪਿਛਲੇ ਕੀਤੇ ਹੋਏ ਨਿਕੰਮੇ ਕੰਮਾਂ ਨੂੰ ਲੋਕਾਂ ਨੇ ਸਵਾਲ ਕੀਤੇ।
ਜੀ, ਠੀਕ ਹੈ।
ਉਹਨਾਂ ਸਵਾਲਾਂ ਨੂੰ ਲੈ ਕੇ ਜਿਹੜੇ ਆਮ ਆਦਮੀ ਦੇ ਨਿਰਾਸ਼ ਆਗੂ ਸੀਗੇ, ਉਹਨਾਂ ਨੇ ਚੱਕ ਕੇ ਝੂਠੀਆਂ ਦਰਖਾਸਤਾਂ ਦਿੱਤੀਆਂ ਥਾਣਾ ਬਰੀ ਵਾਲੇ।
ਹੂੰ
ਉਹਨਾਂ ਦਰਖਾਸਤਾਂ ਤੇ ਜਿਹੜੇ ਐਸਐਚਓ ਬਰੀ ਵਾਲਾ ਹੈ, ਇਹਨਾਂ ਨੇ ਆਪਦੀ ਜਿਹੜੀ ਸਰਕਾਰ ਦਾ ਤਾਣਾ ਬਾਣਾ ਸੀ ਜ਼ੋਰ ਲਾ ਕੇ ਜਾ ਕੇ ਇਹਨਾਂ ਨੇ ਛਾਪਾਮਾਰੀਆਂ ਕੀਤੀਆਂ ਤੇ ਜਬਰੀ ਪੁਲਿਸ ਨੇ ਚੱਕ ਕੇ ਨਜਾਇਜ਼ ਸੱਤ ਇਕਵੰਜਾ ਕੀਤੀਆਂ ਬਿਨਾਂ ਜਾਣੇ ਕਿਸੇ ਪੱਖ ਤੋਂ।
ਇਹ ਕਿਹੜੇ ਪਿੰਡ ਦੀ ਗੱਲ ਆ ਜਾਂ ਇਹ ਖੇਤਰੀ ਇੱਧਰ ਦੀ? ਸਾਰੇ
ਇਹ ਪਹਿਲ ਪਿੰਡ ਸਾਡਾ ਵੱਟੂ ਪਿੰਡ ਆ, ਗਵਾਂਢੀ ਪਿੰਡ। ਸਾਡੇ ਸਾਥੀ ਲਖਵੀਰ ਸਿੰਘ ਸਾਬਕਾ ਫੌਜੀ ਲੱਖਾ ਜੀ, ਸਾਰੇ ਹੀ ਆ ਜਿਹੜੇ ਕਾਂਗਰਸੀ, ਅਸੀਂ ਵੀ ਹਮਾਇਤ ਕੀਤੀ ਇਸ ਇਲੈਕਸ਼ਨ ਦੇ ਵਿੱਚ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਕਿ ਸਾਡੀ ਪਾਰਟੀ ਵੱਲੋਂ ਹੁਕਮ ਸੀ ਕਿ ਆਪਾਂ ਕਾਂਗਰਸ ਦਾ ਹੀ ਸਾਥ ਦੇਣਾ ਹੈ, ਕਿ ਜਿੱਥੇ ਵੀ ਚੰਗਾ ਚਾਹਿਆ ਤੇ ਕਾਂਗਰਸ ਮਜ਼ਦੂਰ ਪੱਖੀ ਵੀ ਰਹੀ ਹੈ, ਤੇ ਇਸ ਕਰਕੇ ਅਸੀਂ ਵੀ ਸਮਰਥਨ ਕੀਤਾ ਸੀ। ਪਰ ਇੱਥੇ ਪਹਿਲੇ ਵੱਟੂ ਪਿੰਡ, ਉੱਥੇ ਵੀ ਜਾ ਕੇ ਜਿਹੜੇ ਚੋਣਾਂ ਤੇ ਸਵਾਲ ਕੀਤੇ ਇਹਨਾਂ ਨੂੰ ਜਿਹੜੇ ਆਮ ਵਾਲੇ ਆਗੂ ਸੀ, ਉਹਨਾਂ ਨੇ ਆਪਣੀ ਬੇਇੱਜ਼ਤੀ ਮਹਿਸੂਸ ਕਰਦਿਆਂ, ਉਹਨਾਂ ਤੋਂ ਹੋਰ ਤਾਂ ਕੁਝ ਹੋਇਆ ਨਾ, ਬੜੀ ਮਾੜੀ ਹਾਰ ਵੀ ਹੋਈ ਉਹਨਾਂ ਦੀ।
ਹੂੰ ਹੂੰ
ਉਹਨਾਂ ਨੇ ਚੱਕ ਕੇ ਐਸਐਚਓ ਤੇ ਐਮਐਲਏ ਨੇ ਪਾ ਕੇ ਦਬਾਅ ਉਹਨਾਂ ਦੀਆਂ ਨਜਾਇਜ਼ ਸੱਤ ਇਕਵੰਜਾ ਕਰਨੀਆਂ ਸ਼ੁਰੂ ਕੀਤੀਆਂ। ਫਿਰ ਅਸੀਂ ਐਸਐਚਓ ਨੂੰ ਵੀ ਮਿਲੇ, ਸਾਨੂੰ ਉਹਨਾਂ ਨੇ ਕੋਈ ਰਾਹ ਪੁਖਤਾ ਰਾਹ ਨਹੀਂ ਦਿੱਤਾ ਸੀ।
ਹੂੰ
ਅਸੀਂ ਰਾਤੀ ਵੀ ਮਿਲ ਕੇ ਗਏ, ਸਾਨੂੰ ਮਜ਼ਾਕ ਦੇ ਵਿੱਚ ਕਹਿੰਦੇ ਲਾ ਲਓ ਧਰਨਾ। ਫਿਰ ਜਦੋਂ ਲੋਕਾਂ ਨੂੰ ਇਹ ਗੱਲ ਹੋ ਜੇ ਤੇ ਸਾਡੇ ਲੋਕ ਫਿਰ ਇਹ ਚਾਹੁੰਦੇ ਨਹੀਂ ਕਿ ਮੁੱਖ ਐਸਐਚਓ ਬਰੀ ਵਾਲੇ ਦਾ ਕਵੇ ਵੀ ਧਰਨਾ ਲਾ ਲਓ। ਸਾਨੂੰ ਮਜਬੂਰਨ ਅੱਜ ਫਿਰ ਵੀ ਅਸੀਂ ਫਸੇ ਹੋਏ ਸੀ ਵੀ ਚਲੋ ਕੋਈ ਗੱਲਬਾਤ ਕਰਕੇ ਰਾਹ ਨਿਕਲੇ, ਨਹੀਂ ਨਿਕਲਿਆ। ਅਸੀਂ ਚਾਲੀ ਪੰਜਾਹ ਜਿੰਨੇ ਆਏ ਕਿ ਬੈਠ ਕੇ ਬਾਹਰ ਚ ਇਹਨਾਂ ਦੇ। ਹੁਣ ਜਿਹੜਾ ਉੱਥੋਂ ਉਹਨਾਂ ਨੇ ਸਾਡੇ ਨਾਲ ਟੇਬਲ ਟਾਕ ਹੋਇਆ, ਸੀਆਈਡੀ ਦੇ ਰਾਹੀਂ ਹੋਇਆ, ਤੇ ਉਹਨਾਂ ਨੇ ਸਾਡਾ ਇਹ ਰਸਤਾ ਨਿਕਲਿਆ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਉਹ ਸਾਨੂੰ ਲਿਖ ਕੇ ਦੇ ਦਿਓ। ਅਸੀਂ ਲਿਖ ਕੇ ਦਿੱਤਾ ਵੀ ਜੇ ਤੁਸੀਂ ਇੱਕ ਪਾਸੇ ਸੱਤ ਇਕਵੰਜਾ ਕਰਦੇ ਹੋ ਫਿਰ ਇਹ ਤੁਹਾਡਾ ਤੁਹਾਡੇ ਖਿਲਾਫ ਸਾਡਾ ਵਿਰੋਧ ਹੈ, ਜਾਂ ਤਾਂ ਦੋਵਾਂ ਧਿਰਾਂ ਦੀਆਂ ਕਰੋ ਸੱਤ ਇਕਵੰਜਾ।
ਹੂੰ ਹੂੰ ਜੀ।
ਪਰ ਇੱਥੇ ਜਿਹੜੀ ਵੱਟੂ ਹੋਈ ਹੈ, ਉਹਨਾਂ ਨੇ ਦੂਜੇ ਧਿਰ ਤੇ ਦਰਖਾਸਤ ਵੀ ਦੇਤੀ ਹੈ ਕਿ ਅਸੀਂ ਬਰਾਬਰ ਕਰਾਂਗੇ, ਪਰ ਐਸਐਚਓ ਦਾ ਹਜੇ ਵੀ ਭੱਜਣਾ ਹੈ ਕਿ ਪੁਖਤਾ ਸਾਨੂੰ ਉਹਨਾਂ ਨੇ ਕੋਈ ਟਾਈਮ ਨਹੀਂ ਦਿੱਤਾ ਲਿਖਤੀ ਤੇ ਜਾਂ ਕਿਹਾ ਵੀ, ਪਰ ਫਿਰ ਵੀ ਉਹਨਾਂ ਨੇ ਭੱਜਦੇ ਭੱਜਦੇ ਨੇ ਸਾਨੂੰ ਕਿਹਾ ਵੀ ਸ਼ਨੀਵਾਰ ਬੁਲਾਵਾਂਗੇ। ਜੇ ਸ਼ਨੀਵਾਰ ਤੱਕ ਉਹ ਪਾਰਟੀਆਂ ਨੂੰ ਨਹੀਂ ਬੁਲਾ ਕੇ ਥਾਣੇ ਜਾਂ ਸੈਟੀਸਫਾਈ ਕਰਾਉਂਦਾ ਜਾਂ ਜਿਹੜੀਆਂ ਸਾਡੀਆਂ ਜ਼ਮਾਨਤਾਂ ਹੋਈਆਂ ਨੂੰ ਰੱਦ ਨਹੀਂ ਕਰਾਉਂਦਾ, ਤੇ ਫਿਰ ਅਸੀਂ ਸ਼ਨੀਵਾਰ ਨੂੰ ਜੇ ਸਾਡੇ ਹੱਕ 'ਚ ਕੋਈ ਗੱਲ ਨਹੀਂ ਆਉਂਦੀ ਤਾਂ ਦੁਬਾਰਾ ਅਸੀਂ ਧਰਨਾ ਲਾਵਾਂਗੇ।
ਯਾਨੀ ਕਿ ਪੁਲਿਸ ਪ੍ਰਸ਼ਾਸਨ ਬਰੀਵਾਲਾ ਵੱਲੋਂ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਹੈ।
ਹਾਂਜੀ, ਇਹਨਾਂ ਨੇ ਕੁਝ ਭਰੋਸਾ ਦਿੱਤਾ ਕਿ ਸ਼ਨੀਵਾਰ ਤੱਕ ਅਸੀਂ ਤੁਹਾਡੇ ਮਸਲੇ ਹੱਲ ਕਰ ਦਿਆਂਗੇ। ਫਿਰ ਅਸੀਂ ਵੀ ਆਪਦੇ ਸਾਰੇ ਸਾਥੀਆਂ ਨਾਲ ਵਿਚਾਰ ਕੀਤਾ, ਉਹਨਾਂ ਨੇ ਵੀ ਸਹਿਮਤੀ ਦਿੱਤੀ ਹੈ ਕਿ ਸ਼ਨੀਵਾਰ ਤੱਕ ਇਹਨਾਂ ਨੂੰ ਟਾਈਮ ਦੇ ਦਿਓ। ਅਸੀਂ ਸ਼ਨੀਵਾਰ ਸ਼ਾਮ ਤੱਕ ਟਾਈਮ ਦੇਵਾਂਗੇ, ਅਗਲਾ ਪ੍ਰੋਗਰਾਮ ਅਗਲੇ ਦਿਨ ਲਿਖਾਂਗੇ। ਫਿਰ
ਮੰਨ ਲਓ ਜੇ ਇਹ ਨਹੀਂ ਠਾਕਰੇ ਮੁੱਕਰ ਹੁੰਦੀ ਹੈ ਤਾਂ ਫਿਰ ਐਕਸ਼ਨ ਕੀ ਹੋਊਗਾ ਅਗਲਾ?
ਇਸ ਤੋਂ ਅਗਲਾ ਐਕਸ਼ਨ ਹੋਊਗਾ ਜੀ, ਸਾਡਾ ਸਤਾਈ ਤਰੀਕ ਬਣਦੀ ਹੈ ਸ਼ਨੀਵਾਰ, ਤੇ ਅਠਾਈ ਤਰੀਕ ਸਾਡਾ ਨੱਬੇ ਜਥੇਬੰਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਪਿੰਡਾਂ ਵਿੱਚ ਟਰੈਕਟਰ ਤੇ ਝੰਡਾ ਰੋਸ ਮਾਰਚ ਮੋਟਰਸਾਈਕਲਾਂ ਦਾ, ਅਸੀਂ ਉਹ ਟਪਾ ਕੇ ਅਗਲਾ ਦਿਨ ਵਿਚਾਰ ਕੇ ਫਿਰ ਪੱਕੇ ਤੌਰ ਤੇ ਇੱਥੇ ਧਰਨਾ ਲਾ ਕੇ ਬੈਠਾਂਗੇ। ਫਿਰ ਸਾਨੂੰ ਲੱਗੂਗਾ ਕਿ ਵਾਕਿਆ ਹੀ ਜਿਹੜਾ ਥਾਣਾ ਬਰੀਵਾਲਾ ਦੀ ਪੁਲਿਸ ਹੈ, ਇਹ ਜਿਹੜੇ ਆਮ ਆਦਮੀ ਦੇ ਗੁੰਡੇ ਤੇ ਜਾਂ ਉਹਨਾਂ ਦੀ ਸਰਕਾਰ ਦਾ ਪੱਖ ਪੂਰਦੀ ਹੈ। ਫਿਰ ਉਹਦੇ ਖਿਲਾਫ ਅਸੀਂ ਦਿਨ ਰਾਤ ਦਾ ਧਰਨਾ ਪੱਕਾ ਲੀਕ ਕੇ ਪੱਕੀਆਂ ਪਿੰਡਾਂ 'ਚ ਮੀਟਿੰਗਾਂ ਕਰਕੇ ਫਿਰ ਦਿਨ ਰਾਤ ਦਾ ਧਰਨਾ ਲਾਵਾਂਗੇ।
ਅੱਛਾ, ਜਿਹੜਾ ਤੁਸੀਂ ਪਿੰਡਾਂ ਦੇ ਵਿੱਚ ਕਾਫਲਾ ਕੱਢੋਗੇ ਉਹ ਕੀ ਪੁਲਿਸ ਦੇ ਖਿਲਾਫ ਹੋਊਗਾ ਜੀ?
ਉਹ ਪੁਲਿਸ ਦੇ ਨਹੀਂ ਜੀ, ਉਹ ਸਾਡਾ ਹੈਗਾ ਜਿਹੜੀਆਂ ਸਰਕਾਰਾਂ ਦੀਆਂ ਆਮ ਲੋਕਾਂ ਨੂੰ ਮਜ਼ਦੂਰ ਕਿਸਾਨ ਮਾਰੂ ਨੀਤੀਆਂ ਅਪਣਾ ਰਹੀ ਹੈ ਜਿਹੜੀ ਭਾਜਪਾ ਸਰਕਾਰ, ਉਸ ਦੇ ਵਿਰੁੱਧ ਜੇ ਉਸ ਪੰਜਾਬ ਸਰਕਾਰ ਵੀ ਜਿਹੜੀਆਂ ਆਮ ਲੋਕਾਂ ਦੇ ਮਾਰੂ ਨੀਤੀਆਂ ਲੈ ਕੇ ਆਉਂਦੀ ਹੈ ਤੇ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਦੇ ਖਿਲਾਫ ਹੈ ਉਹਨਾਂ ਦਾ ਅਸੀਂ ਜਿਹੜਾ ਰੋਸ ਮਾਰਚ ਕਰਨਾ ਹੈ।
ਜੀ। ਠੀਕ, Thank you sir.